ਪਹੁੰਚੇ ਹਾਂ ਫਿਰ ਦੁਬਾਰਾ ਪੱਖੋਕੇ ਟਾਹਲੀ ਸਾਹਿਬ ਦੀ ਕਲੋਨੀ ਵਿੱਚ। ਸਭ ਤੋਂ ਪਹਿਲਾਂ ਆਪਾਂ ਇੱਕ ਸ਼ੇਅਰ ਜੀ ਜ਼ਰੂਰ ਨਸ਼ਰ ਕਰਾਂਗੇ। ਐਤੀ ਮਾਰ ਪਈ ਕੁਰਲਾਵੇ, ਤੈਂ ਕੀ ਦਰਦ ਨਾ ਆਇਆ। ਇਸ ਵੇਲੇ ਪਰਿਵਾਰ ਕਲੋਨੀ ਵਾਲੇ ਦਰਦ ਨਾਲ ਤੜਫ ਰਹੇ ਨੇ, ਜ਼ਖਮ ਹੋਏ ਪਏ ਨੇ ਤੇ ਸਿਰਫ ਮਲ੍ਹਮ ਲਾਉਣ ਦੀ ਜ਼ਰੂਰਤ ਆ, ਮਲ੍ਹਮ ਲਾਉਣ ਦੀ ਜ਼ਰੂਰਤ ਆ। ਮਲ੍ਹਮ ਲਾਉਣੀ ਕਿੰਨਾ ਵਾ, ਉਹ ਤੁਹਾਨੂੰ ਦੱਸਾਂਗੇ। ਆਓ ਪਹਿਲਾਂ ਤੁਹਾਨੂੰ ਇਸ ਕਲੋਨੀ ਦੇ ਹਾਲਾਤ ਜਿਹੜੇ ਨੇ, ਪਹਿਲਾਂ ਤੁਹਾਨੂੰ ਉਹ ਦਿਖਾ ਦਈਏ। ਆਹ ਦੇਖ ਲਓ ਜੀ, ਇਸ ਕਲੋਨੀ ਦੇ ਹਾਲਾਤ ਜਿਹੜੇ ਨੇ ਤੁਹਾਨੂੰ ਦਿਖਾਉਂਦੇ ਆ ਵਾਰੋ ਵਾਰੀ। ਗੱਲਬਾਤ ਵੀ ਕਰਾਂਗੇ ਜਿਨ੍ਹਾਂ ਪਰਿਵਾਰਾਂ ਦਾ ਨੁਕਸਾਨ ਪੂਰਾ ਹੀ ਹੋ ਚੁੱਕਾ ਵਾ ਤੇ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਨੇ। ਸਿਰਫ ਜਥੇਬੰਦੀਆਂ ਦੇ ਉੱਤੇ ਹੀ ਇਸ ਵੇਲੇ ਡਿਪੈਂਡ ਕਰਨ ਡਏ ਨੇ ਵੀ ਰਾਸ਼ਨ ਆ ਜਾਂਦਾ ਵਾ, ਦੇ ਜਾਂਦੇ ਨੇ, ਪਰ ਰੈਣ ਬਸੇਰਾ ਜੇ ਗੱਲ ਕਰੀਏ ਨਾ ਤੇ ਉਸ ਪੱਖੋਂ ਜਿਹੜਾ ਵੀ ਬਹੁਤ ਹੀ ਜਿਹੜੇ ਹਾਲਾਤ ਇਹਨਾਂ ਦੇ ਬਹੁਤ ਹੀ ਮਾੜੇ ਹਾਲਾਤ ਨੇ। ਆਹ ਤੁਸੀਂ ਦੇਖ ਲਓ, ਮੇਰਾ ਖਿਆਲ ਵੀ ਸ਼ਾਇਦ ਕਿਸੇ ਵੇਲੇ ਵੀ ਇਹ ਵੀ ਡਿੱਗ ਸਕਦਾ ਵਾ ਬਾਲਿਆਂ ਵਾਲਾ ਮਕਾਨ ਕਿਸੇ ਵੇਲੇ ਵੀ। ਜਿਉਂ-ਜਿਉਂ ਤਪਸ਼ ਪੈਣੀ ਹੈ, ਉਸ ਹਿਸਾਬ ਨਾਲ ਹੀ ਜਿਹੜਾ ਇਹ ਬਾਲੇ ਜਿਹੜੇ ਡਿੱਗਣੇ ਚਾਲੂ ਹੋ ਜਾਣੇ ਨੇ। ਖੁਦਾ ਨਾ ਖਾਸਤਾ ਪਰਿਵਾਰ ਤੇ ਪਰਮਾਤਮਾ ਮਿਹਰ ਕਰੇ। ਆਓ ਹੁਣ ਅਗਲੇ ਘਰ ਚੱਲਦੇ ਹਾਂ। ਇਹ ਵੀ ਤੁਸੀਂ ਦੇਖ ਰਹੇ ਹੋ, ਇਹ ਵੀ ਪਰਿਵਾਰ ਜਿਹੜਾ ਇਸ ਵੇਲੇ ਦੇਖੋ ਜੀ ਕਿਸ ਤਰ੍ਹਾਂ ਸਾਰਾ ਹੀ ਜਿਹੜਾ ਵੀ ਕੁਝ ਮੇਰੇ ਖਿਆਲ ਸਮਾਨ ਦੀ ਤੇ ਕੋਈ ਆਪਾਂ ਗੱਲ ਕੋਈ ਨਹੀਂ ਸਕਦੇ। ਤਰਪਾਲ ਆ ਦੇਖੋ ਵੀ, ਇਹ ਵੀ ਤਰਪਾਲ ਲਾ ਕੇ ਉੱਤੇ ਇਹ ਵੀ ਗੁਜ਼ਾਰਾ ਕਰ ਰਹੇ ਨੇ। ਮਾੜੀ ਜਿਹੀ ਝਲਕ ਤੁਹਾਨੂੰ ਅਗਲੇ ਬੰਨੇ ਦਿਖਾਉਂਦੇ ਹਾਂ ਜਾ ਕੇ ਅੰਦਰ ਦੇ ਘਰ ਦੇ ਵੀ। ਆਓ ਜੀ। ਜ਼ਰੂਰਤ ਆ ਸਿਰਫ ਹੁਣ ਇਹਨਾਂ ਪਰਿਵਾਰਾਂ ਨੂੰ ਵੀ ਕੋਈ ਜਥੇਬੰਦੀਆਂ ਜਿਹੜੀ ਨੇ, ਸਰਕਾਰਾਂ ਵੀ, ਜਥੇਬੰਦੀਆਂ ਨੂੰ ਅਪੀਲ ਕਰਾਂਗੇ ਵੀ ਉਹ ਵੀ ਜਿਹੜਾ ਨਾ ਆ ਕੇ ਇਹਨਾਂ ਦੀ ਸਾਰ ਲੈਣ, ਅਖੀਰ ਤੱਕ ਸਾਰ ਲੈਣ। ਆਹ ਦੇਖੋ ਵੀਰ ਮੇਰਾ, ਆਹ ਡਿਪੈਂਡ ਹੈ, ਇਸ ਸਮਾਨ ਤੇ ਡਿਪੈਂਡ ਹੈ। ਇਹ ਜਿਹੜੇ ਪਰਿਵਾਰ ਜਿਹੜੇ ਵੀ ਹੈਗੇ ਨੇ ਆ, ਪਾਣੀ, ਰਾਸ਼ਨ ਸਿਰਫ ਇਸ ਵੇਲੇ ਇਹਨਾਂ ਕੋਲ ਇਹੋ ਹੀ ਬਚਿਆ ਪਿਆ ਵਾ, ਇੱਥੇ ਹੀ ਡਿਪੈਂਡ ਹੋ ਰਿਹਾ ਵਾ ਜਿਹੜਾ ਕੁਝ ਵੀ ਹੈਗਾ। ਇਹ ਇੱਧਰ ਦਾ ਕਮਰਾ ਵੀ ਤੁਹਾਨੂੰ ਦਿਖਾ ਦਿੰਦੇ ਹੈਗੇ। ਅੱਜ ਦਾ ਇਹ ਵੀ ਜਿਹੜੇ ਜੀ ਇਸੇ ਤਰ੍ਹਾਂ ਹੀ ਸਾਰੀ ਚੀਜ਼ਾਂ ਨੇ। ਇਹ ਵੀ ਜਿਹੜੀ ਹੈ ਨਾ ਜਿਹੜੇ ਨੇ ਬਾਲੇ ਪਏ ਦੇ ਹੈਗੇ ਨੇ। ਅਣਸੁਖਾਵੀਂ ਘਟਨਾ ਵੀ ਕਿਸੇ ਵੇਲੇ ਵੀ ਆਪਾਂ ਵੀ ਕੁਝ ਵੀ ਕਹੀਏ ਵੀ ਕੁਝ ਵੀ ਹੋ ਸਕਦਾ ਵਾ। ਆਓ ਹੁਣ ਕਰਦੇ ਆਂ। ਆ ਪੇਟੀ ਆ, ਮੇਰੇ ਖਿਆਲ ਸ਼ਾਇਦ ਮਾੜਾ ਮੋਟਾ ਸ਼ਾਇਦ ਸਮਾਨ ਕਿਤੇ ਬਚਿਆ ਹੋਵੇਗਾ ਜੀ।
ਨਹੀਂ, ਬਚਿਆ ਨਹੀਂ ਜੀ।
ਕੁਝ ਨਹੀਂ ਬਚਿਆ ਜੀ?
ਨਹੀਂ ਜੀ। ਖਾਲੀ ਹੈ, ਰੁੜ੍ਹ ਕੇ ਗਈ ਤੇ ਲਿਆ ਕੇ।
ਚਲੋ ਆਓ ਹੁਣ ਆਪਾਂ ਹੌਲੀ ਪਰਿਵਾਰਾਂ ਨਾਲ ਗੱਲ ਕਰੀਏ।
ਨਾਲ ਨਾਲ ਗੱਲ ਕਰਾਂਗੇ।
ਸਾਡੇ ਨਾਲ ਪਰਿਵਾਰ ਵਾਲੇ ਵੀ ਇੱਥੇ ਜੁੜ ਚੁੱਕੇ ਨੇ। ਪਹਿਲੀ ਗੱਲ ਤਾਂ ਵੀ ਆਪਣੇ ਨਾਂ?
ਮੇਰਾ ਨਾਂ ਜੀ ਸੱਤਾ।
ਇਹ ਕਿਹੜੀ ਕਲੋਨੀ ਵੱਜਦੀ ਆ?
ਇਹ ਪੱਖੋਕੇ ਟਾਹਲੀ ਸਾਹਿਬ।
ਪੱਖੋਕੇ ਟਾਹਲੀ ਸਾਹਿਬ।
ਹਾਂਜੀ।
ਕਿੰਨਾ ਕੁ ਪਾਣੀ ਸੀਗਾ?
ਪਾਣੀ ਜੀ ਇੱਥੇ ਸਾਡਾ ਘੱਟ ਤੋਂ ਘੱਟ ਵੀ 12-12 ਫੁੱਟ, ਮੇਰੇ ਘਰ 12-12 ਫੁੱਟ ਪਾਣੀ ਲੰਘ ਗਿਆ। ਤਾਂ ਮੇਰੀਆਂ ਛੱਤਾਂ ਦਾ ਇੱਕ ਇੱਕ ਵਾਰ ਨੀਵਾਂ ਸੀ। ਤੇ ਮੈਂ ਤੇ
ਹੁਣ ਗੱਲ ਕਰਦੇ ਹਾਂ, ਕੋਈ ਸਮਾਨ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਸਮਾਨ ਤੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਭ ਬੂਹੇ ਏਦਾਂ ਖੁੱਲ੍ਹੇ, ਸਭ ਰੁੜ੍ਹਦਾ ਰੜ੍ਹਦਾ ਹੀ ਗਿਆ ਆ। ਅਸੀਂ ਤੇ ਆਪਣੀਆਂ ਜਾਨਾਂ ਬਚਾ ਕੇ ਭੱਜੇ, ਉਹ ਵੇਲੇ ਕੱਢਣਾ ਕਿਹੜੇ ਵੇਲੇ।
ਜਾਣੀ ਕਿ ਕਹਿੰਦੇ ਕੁਛ ਵੀ ਨਹੀਂ ਬਚਿਆ ਜੀ।
ਕੁਛ ਨਹੀਂ ਬਚਿਆ ਜੀ।
ਆਓ ਜੀ, ਹੁਣ ਅਗਲੇ ਪਰਿਵਾਰ ਨਾਲ ਫੇਰ ਜਾ ਕੇ ਆਪਾਂ ਗੱਲ ਕਰਦੇ ਹਾਂ। ਆਓ ਜੀ।
ਮਮਤਾ ਕਿੱਥੇ ਗਈ?
ਗੱਲ ਕਰੀ ਜਾ। ਨਹੀਂ, ਬੰਦ ਕਰ ਦੇ। ਝਲਕੀਆਂ ਤੁਹਾਨੂੰ ਦਿਖਾ ਦਿੱਤੀਆਂ ਨੇ। ਆਓ ਪਰਿਵਾਰ ਨਾਲ ਵੀ ਗੱਲ ਕਰਦੇ ਆ। ਕਿੰਨਾ ਕੁ ਨੁਕਸਾਨ ਹੋਇਆ ਜੀ?
ਬਹੁਤ ਜ਼ਿਆਦਾ ਹੋਇਆ ਭਾਜੀ। ਸਾਡਾ ਸਾਰੀਆਂ ਚੀਜ਼ਾਂ ਜਿਹੜੀਆਂ ਬਣਾਈਆਂ ਸੀ, ਸਾਰੀਆਂ ਸਾਡੀਆਂ ਰੁੜ ਰੜ ਗਈਆਂ। ਕੋਈ ਚੀਜ਼ ਨਹੀਂ ਬਚੀ। ਬੈੱਡਾਂ ਤੱਕ ਵੀ ਜਿਹੜਾ ਨਾ ਉਹ ਸਾਰੇ ਟੁੱਟ ਭੱਜ ਗਏ। ਉਹੀ ਅਸੀਂ ਬਾਲ ਕੇ ਹੁਣ ਗੁਜ਼ਾਰਾ ਕਰਨ ਡੇ, ਰੋਟੀ ਉਹਦੇ ਨਾਲ ਬਣਾਉਣ ਡੇ। ਕੋਈ ਸਿਲੰਡਰ ਨਹੀਂ ਸਾਡਾ ਬਚਿਆ, ਕੋਈ ਗੈਸ ਨਹੀਂ ਬਚਿਆ। ਸਾਨੂੰ ਹੁਣ ਘਰ ਦੀ ਜ਼ਰੂਰਤ ਹੈ ਵੀ ਸਾਡਾ ਰੱਬ ਘਰ ਬਣਾਏ ਪ੍ਰਭੂ, ਵੀ ਸਾਡੇ ਘਰ ਤੇ ਸਾਥ ਹੋਇਆ। ਸਾਡਾ ਘਰ ਜਿਹੜਾ ਡਿੱਗਣ ਵਾਲਾ ਹੋ ਚੁੱਕਾ ਏ। ਅਸੀਂ ਇੰਨੀ ਕੁ ਕਿਰਪਾ ਕਰਨੇ ਆ ਪ੍ਰਭੂ ਦੇ ਅਗਾੜੀ ਵੀ ਸਾਡਾ ਜਿਹੜਾ ਘਰ ਆ, ਇਹ ਸਾਰਿਆਂ ਨਾਲੋਂ ਵਧੀਆ ਬਣ ਜਾਏ। ਹੁਣ ਪ੍ਰਭੂ ਦੇ ਅਗਾੜੀ ਇਹ ਮਿੰਨਤ ਆ।
ਕਲੋਨੀ ਦੇ ਵਿੱਚ ਹੀ ਤੁਹਾਨੂੰ ਦੱਸਿਆ ਨੇ ਵਾਰ-ਵਾਰ ਹੀ, ਆਪਾਂ ਤੁਹਾਨੂੰ ਇਸ ਕਲੋਨੀ ਦੇ ਹਾਲਾਤ ਜਿਹੜੇ ਦਿਖਾਵਾਂਗੇ, ਕਿਸ ਤਰ੍ਹਾਂ ਬਰਬਾਦੀ ਦਾ ਆਲਮ ਇਸ ਕਲੋਨੀ ਦੇ ਵਿੱਚ ਆਇਆ ਸੀਗਾ। ਮਾੜੀ ਜਿਹੀ ਝਲਕ ਤੁਹਾਨੂੰ ਪਹਿਲਾਂ ਦਿਖਾ ਦਿੰਦੇ ਆ। ਮੇਰਾ ਤੇ ਖਿਆਲ ਹੈ ਪਿੱਛੇ ਤੇ ਕੁਛ ਵੀ ਨਹੀਂ ਬਚਿਆ ਜੀ, ਜੇ ਆਪਾਂ ਗੱਲ ਕਰੀਏ ਤੇ। ਦੇਖ ਰਹੇ ਹੋ ਤੁਸੀਂ ਹਾਲਾਤ ਜਿਹੜੇ ਨੇ, ਕਮਰਿਆਂ ਦੇ ਹਾਲਾਤ ਤੁਹਾਨੂੰ ਅੰਦਰ ਦੇ ਕਿਤੋਂ ਤੁਸੀਂ ਬਾਹਰੋਂ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਜੀ। ਪਰਿਵਾਰ ਵਾਲੇ ਸਾਡੇ ਨਾਲ ਜੁੜ ਚੁੱਕੇ ਨੇ, ਆਓ ਗੱਲ ਕਰਦੇ ਹਾਂ। ਕੀ ਨਾਂ ਤੁਹਾਡਾ ਜੀ?
ਸ਼ੀਰੋ। ਸ਼ੀਰੋ।
ਕਿੰਨਾ ਕੁ ਨੁਕਸਾਨ?
ਬਹੁਤ ਜ਼ਿਆਦਾ ਨੁਕਸਾਨ ਹੋਇਆ ਜੇ।
ਹਾਂਜੀ।
ਕੋਈ ਚੀਜ਼ ਨਹੀਂ ਜੇ ਬਚੀ, ਹੋਰ ਸਭ ਕੁਛ ਰੋਟੀ ਪਾਣੀ ਮਿਲਦਾ ਰਿਹਾ ਵਾ, ਕੋਈ ਸਰਕਾਰ ਵੱਲੋਂ ਨਹੀਂ ਸਹੂਲਤ ਆਈ। ਨਿੱਕੀਆਂ ਨਿੱਕੀਆਂ ਉਹਦੀਆਂ ਦੋ ਬੇਟੀਆਂ ਜੇ, ਖੁੱਲ੍ਹਾ ਕੰਮ ਕਰਦਾ, ਆਪ ਢਿੱਲਾ ਮੱਠਾ ਰਹਿੰਦਾ ਜੀ। ਹਾਂਜੀ।
ਕੋਈ ਸਰਕਾਰਾਂ, ਕੋਈ ਜਥੇਬੰਦੀਆਂ ਵੀ ਹੁਣ ਤੱਕ ਤੁਹਾਨੂੰ ਕੋਈ ਆਸ਼ਵਾਸਨ ਦੇ ਕੇ ਗਈਆਂ ਮਕਾਨ ਬਣਾਉਣ ਵੱਲੋਂ?
ਨਾ ਨਾ, ਰਾਸ਼ਨ ਪਾਣੀ ਆਉਂਦਾ, ਲੀੜਾ ਕੱਪੜਾ ਆਉਂਦਾ ਜੀ, ਹੋਰ ਸਭ ਕੁਛ ਮਿਲਦਾ, ਬਸ ਸਰਕਾਰ ਵੱਲੋਂ ਸਹੂਲਤ ਨਹੀਂ ਕੋਈ ਮਿਲੀ। ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਇਹ ਹੀ ਚਾਹੁੰਦੇ ਵੀ ਸਾਡੇ ਘਰ ਬਣਨੇ ਚਾਹੀਦੇ ਆ।
ਜੀ, ਅਗਲੇ ਘਰ 'ਚ ਪਹੁੰਚੇ, ਹਾਲਾਤ ਉਹਨਾਂ ਨੇ ਵੀ ਦੇਖੋ। ਆਹ ਤੁਹਾਨੂੰ ਦਿਖਾਉਂਦਾ ਪਹਿਲਾਂ ਵੀ ਝਲਕੀਆਂ, ਕਿਸ ਤਰ੍ਹਾਂ ਦਾ, ਮਤਲਬ ਵੀ ਇਹਨਾਂ ਦਾ ਵੀ ਨੁਕਸਾਨ ਜਿਹੜਾ ਵੀ ਕਿਸ ਤਰ੍ਹਾਂ ਹੋਇਆ। ਪਿਛਲੇ ਬੰਨੇ ਮਕਾਨ ਜਿਹੜਾ ਇਹਨਾਂ ਦਾ ਵੀ ਬਾਲਿਆਂ ਵਾਲਾ ਅੱਧਾ ਡਿੱਗਾ ਤੇ ਕੋਈ ਡਿੱਗਣ ਵਾਲਾ ਹੀ ਸਮਝੋ ਜੀ ਆਪਾਂ ਜੇ ਇਸ ਚੀਜ਼ ਨੂੰ ਲੈ ਕੇ ਚੱਲੀਏ ਤੇ। ਗੋਡੇ ਗੋਡੇ ਰਿਬ ਚੜ੍ਹੀ ਹੋਈ ਹੈਗੀ ਆ। ਆਹ ਹੁਣ ਇਹਨਾਂ ਦਾ ਕਮਰਾ ਇੱਕ ਹੀ ਬਚਿਆ ਵਾ ਮੇਰਾ ਖਿਆਲ, ਤੁਹਾਨੂੰ ਦਿਖਾਈਏ। ਆਹ ਕਮਰਾ ਤੁਹਾਨੂੰ ਦਿਖਾ, ਇੱਕ ਕਮਰਾ ਬਚਿਆ ਇਹਨਾਂ ਦਾ ਜੀ। ਆਹ ਦੇਖੋ ਇੱਕ ਕਮਰਾ, ਉਹ ਵੀ ਜਿਹੜਾ ਮੇਰੇ ਖਿਆਲ ਲੈਂਟਰ ਵਾਲਾ ਵਾ, ਉਹ ਵੀ ਪਾੜ ਗਿਆ, ਤਕਰੀਬਨ ਝੁਕ ਗਿਆ ਦਾ ਵਾ। ਆਹ ਇਹ ਭਰਾ ਨੂੰ ਇਸੇ ਤੇ ਰਹਿਣ ਡਿਆ ਸੀ ਭਰਾ ਦਾ। ਆਹ ਦੇਖ ਲਓ ਤੁਸੀਂ ਜੀ, ਇੱਕ ਕਮਰਾ ਤੇ ਮੇਰਾ ਖਿਆਲ ਚਾਰ ਪੰਜ ਜੀ ਜਿਹੜੇ ਨੇ ਰਹਿਣ ਨੂੰ ਮਜਬੂਰ ਨੇ। ਆਹ ਤੁਸੀਂ ਹਾਲਾਤ ਇਹ ਹੈ ਜੀ। ਹਾਂਜੀ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਜੇ ਕਹੀਏ ਤਾਂ ਕਾਫੀ ਜ਼ਿਆਦਾ ਨੁਕਸਾਨ ਹੋਇਆ, ਸਾਰੇ ਬੈੱਡ ਬੁੱਡ ਖਰਾਬ ਹੋ ਚੁੱਕੇ ਹਨ। ਇੱਕ ਆਹ ਮਾੜੇ ਮੋਟੇ ਬਚੇ ਨੇ ਤੇ ਚਲੋ ਜਥੇਬੰਦੀਆਂ ਆ ਰਹੀਆਂ, ਸਾਨੂੰ ਰਾਸ਼ਨ ਪਾਣੀ ਪਹੁੰਚਾਇਆ, ਲੀੜਾ ਕੱਪੜਾ ਵੀ ਦੇ ਕੇ ਜਾਣ ਡਈਆਂ ਨੇ, ਪਰ ਜਿਹੜੀਆਂ ਘਰ ਦੀਆਂ ਜ਼ਰੂਰਤਾਂ ਨੇ ਉਹ ਚਲੋ ਆਸਤਾ ਆਸਤਾ ਪੂਰੀਆਂ ਕਰ ਰਹੀਆਂ ਨੇ, ਜਥੇਬੰਦੀਆਂ ਸਾਡੇ ਕੋਲ ਆ ਰਹੀਆਂ ਨੇ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਜਥੇਬੰਦੀਆਂ ਨੂੰ ਵੀ ਤੇ ਸਰਕਾਰ ਦੇ ਅਗਾੜੀ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਡੇ ਮਕਾਨਾਂ ਵਾਸਤੇ ਸਾਡੇ ਹੁਣ ਕੋਈ ਸਹੂਲਤ ਦਿੱਤੀ ਜਾਏ, ਸਾਨੂੰ ਸਾਡੇ ਮਕਾਨ ਬਣਾ ਦਿੱਤੇ ਜਾਣ ਤੇ ਬਹੁਤ ਬਹੁਤ ਮਿਹਰਬਾਨੀ ਹੋਈ। ਆਪਣੇ ਸਾਰੇ ਜਥੇਬੰਦੀਆਂ ਨੂੰ ਵੀ ਅਸੀਂ ਇਹੋ ਹੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿੰਨੇ ਵੀ ਕੋਈ ਮਦਦ ਕਰਨੀ ਆ ਕਿਸੇ ਲੀਡਰ ਨੂੰ, ਮਤਲਬ ਕਿਸੇ ਸਾਡੇ ਪਿੰਡ ਦੇ ਪੰਚ ਸਰਪੰਚ ਨੂੰ ਨਹੀਂ ਜ਼ਰੂਰਤ ਲਿਆਉਂਦੀ, ਸਾਡੇ ਕੋਲ ਸਿੱਧਾ ਆਪਣੇ ਘਰਾਂ ਦੇ ਵਿੱਚ ਆਣ ਕੇ ਸਾਡੀ ਮਦਦ ਕੀਤੀ ਜਾਵੇ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਜੀ ਤਕਰੀਬਨ ਮੰਨ ਕੇ ਚੱਲੀਏ ਤੇ ਆਹ ਤੁਸੀਂ ਦੇਖੋ ਜੀ, ਆਹ ਹਾਲਾਤ ਬਹੁਤ ਹੀ ਮਾੜੇ ਹੈਗੇ ਨੇ, ਬਾਕੀ ਸਭ ਕੁਝ ਢਾਹ ਢਾਰੀ ਹੋ ਗਿਆ ਹੈਗਾ। ਹਾਂਜੀ, ਤੁਸੀਂ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਜੀ?
ਹਾਂਜੀ, ਕਾਫੀ ਨੁਕਸਾਨ, ਸਾਰੀਆਂ ਚੀਜ਼ਾਂ ਨਾਸ ਹੋ ਗਈਆਂ ਜੀ। ਸਾਰਾ ਸਮਾਨ ਸਮੂਨ ਸਾਰਾ ਬੇਕਾਰ ਹੋ ਗਿਆ, ਘਰ ਤੇੜਾਂ ਆ ਗਈਆਂ, ਤੁਹਾਡੇ ਸਾਹਮਣੇ ਵੇਖਣ ਡਏ ਤੁਸੀਂ, ਛੱਤ ਡਿੱਗ ਗਈ ਜੀ।
ਹੁਣ ਕੀ ਮੰਗ ਕਰਦੇ ਹੋ ਹੁਣ ਕੋਈ ਸਰਕਾਰ ਤੋਂ ਤੁਸੀਂ?
ਘਰਾਂ ਦੀ ਕਰਦੇ ਬਸ ਭਾਜੀ, ਹੋਰ ਨਹੀਂ ਕੁਝ ਵੀ। ਘਰ ਬਣਾਏ ਜਾਣ ਸਾਡੇ। ਹਾਂਜੀ ਭਾਜੀ।
ਤੁਹਾਡਾ ਨਾਂ ਕੀ ਆ?
ਹਾਂਜੀ, ਮੇਰਾ ਨਾਂ ਸ਼ੱਬੋ ਜੀ।
ਠੀਕ ਹੈ ਜੀ।
ਹਾਂਜੀ।
ਲੈਂਟਰ ਤੇ ਤੁਹਾਡਾ ਪਿਆ ਦਾ ਵਾ, ਬੜਾ ਵਧੀਆ ਪਿਆ ਦਾ, ਤੇ ਕਾਰਨ ਹੁਣ ਕੀ ਹੋਇਆ ਜੀ?
ਭਾਈ, ਲੈਂਟਰ ਪਏ ਨੂੰ 4 ਕੁ ਸਾਲ ਹੋਏ ਆ। ਪਾਣੀ ਆਉਣ ਦੇ ਨਾਲ ਸਾਰਾ ਡੈਮੇਜ ਹੋ ਗਿਆ, ਫਰਸ਼ ਬਹਿ ਗਏ ਨੇ, ਕੰਧਾਂ ਪਾੜ ਚੁੱਕੀਆਂ ਨੇ ਤੇ ਲੈਂਟਰ ਬਾਅਦ ਦਿਖਣ ਨਹੀਂ ਡਿਆ, ਹਲੇ ਫੁੱਲ ਖਤਰਾ ਹੈ ਇਹਦੇ ਥੱਲੇ। ਪਰ ਫਿਰ ਵੀ ਮੈਨੂੰ ਮਜਬੂਰੀ ਨਾਲ, ਤਿੰਨ ਮੇਰੀਆਂ ਲੜਕੀਆਂ ਵਾ, ਇੱਕ ਮੇਰਾ ਕਾਕਾ ਹੈ ਛੋਟਾ, ਫਿਰ ਵੀ ਮਜਬੂਰੀ ਨਾਲ ਇਸੇ ਛੱਤ ਥੱਲੇ ਰਹਿਣਾ ਪੈਣ ਡਿਆ। ਪ੍ਰਸ਼ਾਸਨ ਅਗਾੜੀ ਮੇਰੀ ਇਹੀ ਮੰਗ ਆ ਕਿ ਮੈਨੂੰ ਇਹਦੀ ਰਿਪੇਅਰ ਕਰਾ ਕੇ ਦਿੱਤੀ ਜਾਏ ਜਾਂ ਘਰ ਪੂਰਾ ਬਣਾ ਕੇ ਦਿੱਤਾ ਜਾਏ, ਬਸ ਹੋਰ ਕੁਛ ਨਹੀਂ। ਬਾਕੀ ਸੌਦਾ ਕੰਬਲ ਆਏ ਨੇ, ਲਏ ਵੀ ਆ, ਪਰ ਇਹੋ ਜਿਹੀ ਕੋਈ ਵੀ ਨਹੀਂ ਆਇਆ ਕਿ ਜੋ ਪੈਸੇ ਦੀ ਹੈਲਪ ਛੱਤਾਂ ਦੀ ਕੀਤੀ ਜਾਵੇ। ਤੇ ਸਾਨੂੰ ਮੰਗ ਇਹੀ ਆ ਕਿ ਸਾਡੀਆਂ ਘਰ ਪਰਿਵਾਰ ਚੋਂ ਜਿਹੜੀਆਂ ਖੁਸ਼ੀਆਂ ਰੁੜ੍ਹੀਆਂ ਵਾ, ਉਹ ਫਿਰ ਵਾਪਸ ਆਉਣ ਔਰ ਅਸੀਂ ਆਪਣੇ ਪਰਿਵਾਰ ਨੂੰ ਲੈ ਕੇ ਫਿਰ ਖੁਸ਼ਹਾਲੀ ਦੇ ਨਾਲ ਇਸ ਜਗ੍ਹਾ ਤੇ ਜ਼ਿੰਦਗੀ ਨੂੰ ਬਤੀਤ ਕਰ ਪਾਈਏ। 9855506844। ਇਹੀ ਮਿੰਨਤ ਆ ਵੀਰਾਂ ਦਾਨੀਆਂ ਅਗਾੜੀ ਕਿ ਸਾਡੀ ਹੈਲਪ ਜਿੰਨੀ ਵੀ ਵੱਧ ਤੋਂ ਵੱਧ ਕੀਤੀ ਜਾਂਦੀ ਕਰੋ। ਧੰਨਵਾਦ ਤੁਹਾਡਾ, thanks.
ਕੀ ਨਾਂ ਆਪਣਾ ਜੀ?
ਅਨੂਪ ਜੀ।
ਅਨੂਪ ਜੀ, ਇਹ ਕੀ ਵੱਜਦਾ, ਕਿਹੜੀ ਕਲੋਨੀ ਕਿਹੜੀ ਵੱਜਦੀ ਆ?
ਇਹ ਪਿੰਡ ਪੱਖੋਕੇ ਟਾਹਲੀ ਸਾਹਿਬ।
ਹਾਂਜੀ, ਹਾਲਾਤ ਦੱਸੋ ਇਹਦੇ, ਕੀ ਹਾਲਾਤ?
ਹਾਲਾਤ ਜੀ, ਇਹ ਵੇਖੋ, ਕੰਧ ਪਾਟ ਗਈ, ਬੱਲੀਆਂ ਦਿੱਤੀਆਂ, ਛੱਤ ਡਿੱਗਣ ਵਾਲੀ ਆ ਬਾਲੇ ਦੀ, ਤੇ ਆਹ ਫਰਸ਼ ਸਾਰੇ ਪਾਟ ਕੇ ਤੇ ਮਤਲਬ ਕਿ ਸਾਰੇ ਬਹਿ ਗਏ ਆ।
ਕੰਧਾਂ ਬਹਿ ਗਈਆਂ।
ਕੰਧਾਂ ਪਛਾਂਹ ਨੂੰ ਚਲ ਗਈਆਂ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ ਤੁਸੀਂ?
ਮੰਗ ਜੀ, ਜਲਦ ਤੋਂ ਜਲਦ ਇਹ ਸੇਵਾ ਪਾਣੀ ਹੋ ਜਾਏ ਤੇ ਸਾਡੀ ਛੱਤ ਬਦਲੀ ਜਾਵੇ।
ਮਤਲਬ ਕਿ ਭੈਣ ਭਰਾ ਸਾਡੀ ਮਦਦ ਕਰਨ ਤੇ ਅਸੀਂ ਆਪਣੇ ਘਰ ਛੋਟੇ ਬੱਚੇ ਲੈ ਕੇ ਬਹਿ ਸਕੀਏ। ਮਤਲਬ ਕਿ ਅਸੀਂ ਬਾਹਰ ਬੱਚੇ ਰੱਖਾਂਗੇ, ਇਹ ਜੇ ਇਸ ਤਰ੍ਹਾਂ ਰਹੀ ਤੇ ਬੱਚੇ ਬਾਹਰ ਰਹਿਣਗੇ ਘਰੋਂ ਤੇ ਮੁਸ਼ਕਲ ਹੋਏਗੀ ਫਿਰ। ਇਸ ਕਰਕੇ ਸਾਡੀ ਮਦਦ ਕਰਨ ਭੈਣ ਭਰਾ ਤੇ ਮਤਲਬ ਕਿ ਛੱਤ ਬਦਲ ਕੇ, ਕੰਧ ਕੱਢ ਕੇ ਮਗਰਲੀ ਤੇ ਬੱਚੇ ਘਰ ਲਿਆ ਸਕੀਏ।
ਗਲੀ 'ਚ ਬਹਾਲੀ ਦੇ ਆ, ਤਰਪਾਲ ਪਾਈ ਜੇ ਗਲੀ 'ਚ ਤੇ ਉੱਥੇ ਰਾਤ ਨੂੰ ਲੰਮੇ ਪਈ ਜਾ, ਸੌਂਈ ਦਾ ਜੀ।
ਇੰਨੀ ਬੇਨਤੀ ਹੈ। ਹਾਂਜੀ, ਇੰਨੀ।